ਆਪਾਂ ਸਾਰੇ ਜ਼ਿੰਮੇਦਾਰੀਆਂ ਦੀ ਦੌੜ ਵਿੱਚ ਦੌੜ ਰਹੇ ਹਾਂ ਤੇ ਇਸ ਦੌੜ ਦੇ ਵਿੱਚ ਜਿਹੜੀ ਚੀਜ਼ ਪਿੱਛੇ ਰਹਿ ਜਾਂਦੀ ਹੈ, ਉਹ ਆ ਸਾਡੀ ਆਪਣੀ ਸਿਹਤ। ਸਰੀਰ ਹੌਲੀ-ਹੌਲੀ ਜਵਾਬ ਦੇਣ ਲੱਗ ਜਾਂਦਾ, ਥਕਾਵਟ ਰਹਿਣ ਲੱਗ ਜਾਂਦੀ, ਭੁੱਖ ਤੇ ਨੀਂਦ ਵੀ ਠੀਕ ਨਹੀਂ ਰਹਿੰਦੇ। ਹੁਣ ਸਵਾਲ ਪੈਦਾ ਹੋਇਆ ਵੀ ਇਹਨਾਂ ਗੱਲਾਂ ਦਾ ਕੋਈ ਹੱਲ ਹੋ ਸਕਦਾ? ਬਿਲਕੁਲ ਹੋ ਸਕਦਾ। ਸਾਦੇ ਤੌਰ ਤੇ ਤੁਸੀਂ ਤਿੰਨ ਚੀਜ਼ਾਂ ਅਪਣਾਉਣੀਆਂ ਨੇ। ਪਹਿਲੀ ਗੱਲ ਹੈ ਸਰੀਰਕ ਕਸਰਤ ਦੀ। ਕਸਰਤ ਖਿਡਾਰੀਆਂ ਵਾਲੀ ਦੀ ਗੱਲ ਨਹੀਂ ਕਰ ਰਹੇ ਆਪਾਂ ਅਜੇ, ਆਪਾਂ ਸ਼ੁਰੂਆਤ ਕਰ ਰਹੇ ਹਾਂ। ਤੇ ਉਹਦੇ ਲਈ ਕੀ ਕਰਨਾ ਵੀ ਹਰ ਰੋਜ਼ ਅੱਧਾ ਘੰਟਾ ਤੁਸੀਂ ਸਰੀਰ ਦੀ ਇੰਨੀ ਕੁ ਹਿਲਜੁਲ ਕਰਨੀ ਆ, ਚਾਹੇ ਭੱਜ ਦੌੜ ਕਰ ਲਓ, ਚਾਹੇ ਕੋਈ ਜ਼ੋਰ ਵਾਲਾ ਕੰਮ ਕਰ ਲਓ। ਹਾਂ, ਜੇ ਜਿੰਮ ਜਾ ਸਕਦੇ ਬਹੁਤ ਹੀ ਵਧੀਆ ਗੱਲ ਆ, ਪਰ ਆਪਾਂ ਹਜੇ ਉਧਰ ਨਹੀਂ ਤੁਰਦੇ। ਮਤਲਬ ਕੋਈ ਵੀ ਅਜਿਹਾ ਕੰਮ ਕਰੋ ਜਿਹਦੇ ਨਾਲ ਤੁਹਾਡੀ ਧੜਕਣ ਤੇਜ਼ ਹੋਵੇ, ਤੇ ਇੰਨੀ ਕੁ ਤੇਜ਼ ਹੋਵੇ ਵੀ ਸਾਹ ਉਖੜੇ ਨਾ। ਸਾਹ ਉਖੜਨ ਤੋਂ ਪਹਿਲਾਂ ਉਹਨੂੰ ਕੰਟਰੋਲ ਕਰ ਲੈਣਾ, ਬਸ ਇੰਨਾ ਕੁ ਜ਼ੋਰ ਲਾਉਣਾ ਵਾ। ਅੱਛਾ, ਸ਼ੁਰੂ ਐਵੇਂ ਕਰਨਾ ਆਪਾਂ। ਜੇ ਇਸ ਤਰ੍ਹਾਂ ਤੁਸੀਂ ਕਰੋਗੇ ਨਾ ਤੇ ਹੌਲੀ ਹੌਲੀ ਵੱਡੀਆਂ ਮੰਜ਼ਲਾਂ ਸਰ ਕਰ ਸਕਦੇ ਆ। ਮੈਂ ਪੰਤਾਲੀ ਸਾਲ ਦੀ ਉਮਰ ਤੋਂ ਬਾਅਦ ਜਲੰਧਰ ਦਸ ਕਿਲੋਮੀਟਰ ਦੀ ਦੌੜ ਲਾ ਕੇ ਆਇਆ। ਅੱਛਾ, ਅੱਗੇ ਵੀ ਜਿਹੜੀਆਂ ਆਪਾਂ ਗੱਲਾਂ ਕਰਨੀਆਂ ਨੇ ਨਾ, ਉਹ ਐਵੇਂ ਹਵਾਈ ਗੱਲਾਂ ਨਹੀਂ ਹੈਗੀਆਂ। ਉਹ ਕੁਝ ਕੋਰਸਾਂ ਦੇ ਵਿੱਚੋਂ, ਕੁਝ ਪੁਸਤਕਾਂ ਦੇ ਵਿੱਚੋਂ, ਕੁਝ ਸਿਆਣੇ ਬੰਦਿਆਂ ਦੇ ਤਜਰਬੇ ਤੇ ਕੁਝ ਮੇਰੇ ਆਪਣੇ ਤਜਰਬੇ ਆ ਜਿਹੜੇ ਮੈਂ ਆਪ ਜੀ ਨਾਲ ਸਾਂਝੇ ਕਰ ਰਿਹਾ ਵਾਂ। ਤਾਂ ਇਹ ਗੱਲ ਧਿਆਨ ਰੱਖਣੀ ਆ ਵੀ ਘੱਟੋ ਘੱਟ ਹਫ਼ਤੇ 'ਚ ਪੰਜ ਦਿਨ ਇਸ ਤਰ੍ਹਾਂ ਕਰਨਾ ਵਾ। ਜੇ ਸੱਤੇ ਦਿਨ ਕਰ ਸਕੋ ਤਾਂ ਜ਼ਿਆਦਾ ਵਧੀਆ, ਤੇ ਉਹਦੇ ਵਿੱਚੋਂ ਵੀ ਦੋ ਦਿਨ ਤਾਂ ਜ਼ਰੂਰ ਜ਼ੋਰ ਵਾਲਾ ਕੰਮ ਕਰਨਾ ਹੀ ਆ। ਚਾਹੇ ਤੁਸੀਂ ਡੰਡ ਬੈਠਕਾਂ ਲਾ ਲਓ, ਜਿੰਨਾ ਕਿ ਤੁਹਾਡਾ ਸਰੀਰ ਇਜਾਜ਼ਤ ਦਿੰਦਾ, ਧੱਕਾ ਨਹੀਂ ਕਰਨਾ ਸਰੀਰ ਦੇ ਨਾਲ। ਤੇ ਜੇ ਤੁਸੀਂ ਖੇਤੀਬਾੜੀ ਕਰਦੇ ਆ ਜਾਂ ਤੁਹਾਡੇ ਘਰ ਦੇ ਵਿੱਚ ਬਗੀਚਾ ਬਣਿਆ ਹੋਇਆ, ਤਾਂ ਕਹੀ ਵਾਲਾ ਜਾਂ ਕੋਈ ਹੋਰ ਜ਼ੋਰ ਦਾ ਕੰਮ ਹਫ਼ਤੇ 'ਚ ਦੋ ਦਿਨ ਜ਼ਰੂਰ ਕਰੋ ਅੱਧੇ ਘੰਟੇ ਵਾਸਤੇ। ਇੰਨਾ ਕੁ ਸਰੀਰ ਵੱਲ ਹੀ ਧਿਆਨ ਦੇਣਾ। ਹੁਣ ਇਹਦੇ ਵਿੱਚ ਰੁਕਾਵਟ ਪਤਾ ਕੀ ਪੈਂਦੀ ਆ? ਬੰਦਾ ਨਾ ਵੱਡੇ ਖਿਡਾਰੀਆਂ ਨੂੰ ਦੇਖਦਾ ਪਹਿਲਾਂ ਹੀ, ਜਾਂ ਉਹ ਮੈਗਜ਼ੀਨਾਂ ਦੇ ਉੱਤੇ, ਅਖਬਾਰਾਂ ਦੇ ਉੱਤੇ, ਟੀਵੀ ਐਡ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਬੰਦਿਆਂ ਨੂੰ ਦੇਖਦਾ ਜਿਨ੍ਹਾਂ ਦੇ ਮਸਲ ਬਣੇ ਹੁੰਦੇ ਆ, ਸਿਕਸ ਪੈਕ ਬਣੇ ਹੁੰਦੇ, ਜਾਂ ਬੀਬੀਆਂ ਉਹਨਾਂ ਲੜਕੀਆਂ ਦੇ ਫੋਟੋ ਦੇਖਦੀਆਂ, ਤਸਵੀਰਾਂ, ਵੀਡੀਓ ਦੇਖਦੀਆਂ ਜਿਹੜੀਆਂ ਬਹੁਤ ਸਲਿਮ ਹੁੰਦੀਆਂ। ਉਹਨਾਂ ਦੇ ਨਾਲ ਆਪਣੀ ਤੁਲਨਾ ਕਰਾਂਗੇ ਨਾ ਤਾਂ ਫਿਰ ਅਸੀਂ ਨਿਰਾਸ਼ ਹੋਵਾਂਗੇ ਵੀ ਅਸੀਂ ਤਾਂ ਯਾਰ ਇਹੋ ਜਿਹੇ ਬਣ ਨਹੀਂ ਸਕਦੇ, ਅਸੀਂ ਇਹੋ ਜਿਹੇ ਬਣਨਾ ਹੀ ਨਹੀਂ ਹੈ। ਉਹ ਤਾਂ ਫਿਰ ਪ੍ਰੋਫੈਸ਼ਨਲ ਬੰਦੇ ਹੁੰਦੇ ਨੇ ਨਾ, ਉਹ ਵਿਸ਼ੇਸ਼ ਤੌਰ ਤੇ ਉਧਰ ਸਮਾਂ ਦਿੰਦੇ ਆ।
ਤੇ ਦੂਜੀ ਗੱਲ ਵੀ ਉਹ ਅਸਲੀ ਵੀ ਨਹੀਂ ਹੁੰਦੀਆਂ ਨਾ, ਜਿਹੜੀਆਂ ਉਹ ਤਸਵੀਰਾਂ ਹੁੰਦੀਆਂ ਨੇ, ਵੀਡੀਓ ਹੁੰਦੀਆਂ, ਅਸਲੀ ਨਹੀਂ ਹੁੰਦੀਆਂ, ਨਕਲੀ ਹੁੰਦਾ ਸਾਰਾ ਕੁਝ। ਸ਼ਾਇਦ ਤੁਸੀਂ ਤੁਹਾਨੂੰ ਪਤਾ ਹੋਵੇ ਵੀ ਬਹੁਤ ਸਾਰੀਆਂ ਜਿਹੜੀਆਂ ਸੁਪਰ ਮਾਡਲ ਨੇ ਨਾ, ਉਹਨਾਂ ਦੀ ਮੌਤ ਹੋ ਗਈ ਇਸੇ ਕਾਰਨ ਵੀ ਉਹਨਾਂ ਨੇ ਹੱਦੋਂ ਵੱਧ ਭਾਰ ਘਟਾ ਲਿਆ ਆਪਦਾ। ਤੁਸੀਂ ਇੰਟਰਨੈਟ ਤੇ ਸਰਚ ਕਰ ਸਕਦੇ ਆ। ਤੇ ਇਹਨਾਂ ਭਾਰ ਘਟਾਉਣ ਦੇ ਬਾਵਜੂਦ ਵੀ ਕਈ ਫਿਲਟਰ ਲਾਉਣੇ ਪੈਂਦੇ ਉਹਨਾਂ ਨੂੰ ਜਦੋਂ ਫੋਟੋ ਖਿਚਾਉਂਦੀਆਂ ਨੇ ਜਾਂ ਮਾ ਕੇ ਵੀਡੀਓ ਬਣਾਉਂਦੀਆਂ। ਇਸੇ ਤਰ੍ਹਾਂ ਹੀ ਜਿਹੜੇ ਬੰਦੇ ਨੇ ਉਹਨਾਂ ਨੂੰ ਵੀ ਇਸ ਤਰ੍ਹਾਂ ਕਰਨਾ ਪੈਂਦਾ ਵਾ। ਉਹ ਸਾਰਾ ਕੁਝ ਨਕਲੀ ਆ, ਉਹ ਨਕਲੀ ਦੁਨੀਆ ਦੇ ਵਿੱਚ ਨਹੀਂ ਆਪਾਂ ਧਿਆਨ ਦੇਣਾ। ਅੱਛਾ, ਜੇ ਉਹਨਾਂ ਨੂੰ ਦੇਖ ਕੇ ਤੁਹਾਡੇ ਅੰਦਰ ਕੋਈ ਹੀਣ ਭਾਵਨਾ ਆਉਂਦੀ ਆ ਜਾਂ ਆਪਣੇ ਸਰੀਰ ਪ੍ਰਤੀ ਮਾੜਾ ਵਿਚਾਰ ਆਉਂਦਾ ਵਾ, ਤਾਂ ਉਹਨਾਂ ਚੀਜ਼ਾਂ ਨੂੰ ਦੇਖਣਾ ਛੱਡ ਦਿਓ ਤੇ ਆਪਣੇ ਅੰਦਰ ਦੇ ਤਰਕ ਨੂੰ ਜਗਾਓ ਵੀ ਇਹ ਚੀਜ਼ ਆ ਨਾ ਜਿਹੜੀ, ਉਹ ਮੈਨੂੰ ਕਿਵੇਂ ਪ੍ਰਭਾਵਿਤ ਕਰਦੀ, ਕਿਉਂਕਿ ਉਹਨਾਂ ਨੇ ਤੁਹਾਨੂੰ ਕੁਝ ਵੇਚਣਾ, ਉਹ ਚੀਜ਼ਾਂ ਦਿਖਾ ਕੇ ਤੁਹਾਨੂੰ ਕੁਝ ਵੇਚਣਾ। ਤੁਸੀਂ ਸਤਰਕ ਰਹਿਣਾ ਵੀ ਇਹ ਸਾਨੂੰ ਕੀ ਵੇਚਣਾ ਚਾਹੁੰਦੇ ਆ ਤੇ ਕਿਵੇਂ ਵੇਚਣਾ ਚਾਹੁੰਦੇ ਆ, ਆਹ ਚੀਜ਼ ਦੇਖ ਕੇ ਮੇਰੇ ਮਨ ਤੇ ਕੀ ਅਸਰ ਹੋਇਆ। ਬਸ ਉਹਦੇ ਚੱਕਰ ਦੇ ਵਿੱਚ ਫਸਣਾ ਨਹੀਂ ਹੈ। ਥੋੜੇ ਤੋਂ ਸ਼ੁਰੂਆਤ ਕਰਨੀ ਹੈ, ਜਿੱਥੋਂ ਤੱਕ ਪਹੁੰਚਿਆ ਜਾਂਦਾ ਪਹੁੰਚੋ, ਲਗਾਤਾਰਤਾ ਬਣਾਈ ਰੱਖੋ। ਇਹ ਨਹੀਂ ਹੈ ਕਿ ਇੱਕ ਦਿਨ ਬਹੁਤਾ ਜ਼ੋਰ ਲਾ ਲਿਆ ਤੇ ਮੁੜ ਕੇ ਆਪਾਂ ਬਸ ਛੱਡ ਹੀ ਦਿੱਤਾ ਖਹਿੜਾ, ਉਧਰ ਨਹੀਂ ਤੁਰਨਾ। ਕਸਰਤ ਵਾਲੇ ਪਾਸੇ ਇਹ ਧਿਆਨ ਦੇਣਾ। ਫਿਰ ਉਸ ਤੋਂ ਬਾਅਦ ਆ ਜਾਂਦਾ ਖਾਣ ਪੀਣ। ਖਾਣ ਪੀਣ ਵੱਲੀ ਵੀ ਆਪਾਂ ਇਸੇ ਤਰ੍ਹਾਂ ਹੀ ਦੇਖ ਕੇ ਨਹੀਂ ਬਈ ਮੈਂ ਆਹ ਪ੍ਰੋਡਕਟ ਖਾਊਂਗਾ ਜਾਂ ਆਹ ਮਲਟੀ ਵਿਟਾਮਿਨ ਲੈ ਲਵਾਂ, ਨਹੀਂ ਨਹੀਂ, ਉਧਰ ਨਹੀਂ ਤੁਰਨਾ। ਜਿਹੜਾ ਕੁਝ ਆਪਾਂ ਖਾਂਦੇ ਆ, ਰਸੋਈ ਦੇ ਵਿੱਚ ਬਣਦਾ, ਬਸ ਉਹਨਾਂ ਚੀਜ਼ਾਂ ਵੱਲ ਹੀ ਧਿਆਨ ਦੇਣਾ। ਜਿਹੜੀਆਂ ਚੀਜ਼ਾਂ ਵਿੱਚ ਬਹੁਤੀ ਫੈਟ ਆ ਜਾਂ ਬਹੁਤਾ ਮਿੱਠਾ, ਉਹ ਚੀਜ਼ਾਂ ਨਹੀਂ ਖਾਣੀਆਂ। ਫਾਸਟ ਫੂਡ ਬਿਲਕੁਲ ਹੀ ਛੱਡ ਦੇਣਾ। ਤੇ ਜੇ ਇਹਨਾਂ ਚੀਜ਼ਾਂ ਚੋਂ ਕੋਈ ਨਾ ਕੋਈ ਚੀਜ਼ ਖਾਣ ਨੂੰ ਜੀ ਕਰੇ ਤਾਂ ਫਿਰ ਘਬਰਾਉਣਾ ਵੀ ਨਹੀਂ ਹੈਗਾ। ਉਹਦਾ ਥੋੜਾ ਜਿਹਾ ਹਿੱਸਾ, ਛੋਟਾ ਜਿਹਾ ਪੀਸ ਲੈ ਲਓ ਤੇ ਕਦੇ ਕਦਾਈਂ ਛਕ ਲਓ, ਕੋਈ ਨਹੀਂ, ਹਫ਼ਤੇ ਦਸ ਦਿਨ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਹਾਂ, ਲਗਾਤਾਰ ਇਹਨਾਂ ਚੀਜ਼ਾਂ ਤੋਂ ਪਰਹੇਜ਼ ਹੀ ਚੰਗਾ ਵਾ। ਇਸੇ ਤਰੀਕੇ ਨਾਲ ਨਸ਼ਿਆਂ ਤੋਂ ਪਰਹੇਜ਼ ਜ਼ਰੂਰੀ ਆ। ਨਸ਼ੇ ਸਾਨੂੰ ਭੁਲੇਖਾ ਪਾਉਂਦੇ ਨੇ ਚੰਗੀ ਸਿਹਤ ਦਾ, ਚੰਗੀ ਨੀਂਦ ਦਾ, ਤੇ ਭੁਲੇਖਾ ਸਦਾ ਹੀ ਹਾਨੀਕਾਰਕ ਹੁੰਦਾ। ਅਸੀਂ ਅਵੇਸਲੇ ਹੋ ਕੇ ਆਪਦੀ ਸਿਹਤ ਗਵਾਉਂਦੇ ਆ। ਇੱਥੋਂ ਤੱਕ ਕਿ ਜਿਹੜੀਆਂ ਕੈਫੀਨ ਵਾਲੀਆਂ ਚੀਜ਼ਾਂ ਨੇ ਨਾ, ਚਾਹ, ਕੌਫੀ, ਸੌਫਟ ਡਰਿੰਕ, ਉਹਨਾਂ ਦੀ ਵਰਤੋਂ ਜਾਂ ਤਾਂ ਸਾਨੂੰ ਬੰਦ ਕਰ ਦੇਣੀ ਚਾਹੀਦੀ ਆ ਤੇ ਜਾਂ ਬਹੁਤ ਘਟਾ ਦੇਣੀ ਚਾਹੀਦੀ ਆ। ਇਹ ਵੀ ਸਾਰੇ ਤਰ੍ਹਾਂ ਕਰਕੇ ਹੀ ਸਾਡੇ ਸਰੀਰ ਦੇ ਵਿੱਚ ਵਿਘਨ ਪਾਉਂਦੀਆਂ ਨੇ, ਸਾਡੀ ਭੁੱਖ ਦੇ ਵਿੱਚ, ਸਾਡੀ ਨੀਂਦ ਦੇ ਵਿੱਚ ਵੀ ਵਿਘਨ ਪਾਉਂਦੀਆਂ ਨੇ। ਜਿਨ੍ਹਾਂ ਚੀਜ਼ਾਂ ਵਿੱਚ ਬਹੁਤਾ ਪ੍ਰੋਟੀਨ ਆ, ਉਹ ਚੀਜ਼ਾਂ ਖਾਓ। ਇਹਦੇ ਬਾਰੇ ਤੁਸੀਂ ਨੈੱਟ ਦੇ ਉੱਤੇ ਸਰਚ ਕਰ ਸਕਦੇ ਆ।
ਤੇ ਫਲ ਖਾਓ, ਸਬਜ਼ੀਆਂ ਖਾਓ। ਅੱਛਾ, ਫਲ ਤੇ ਸਬਜ਼ੀਆਂ ਨਾ ਅਸੀਂ ਕਦੇ ਵੀ ਵੱਧ ਨਹੀਂ ਖਾ ਸਕਦੇ। ਜਿਹੜੇ ਪੰਜਾਬੀ ਲੋਕ ਆ ਖਾਸ ਤੌਰ ਤੇ ਆਪਾਂ, ਜਿੰਨਾ ਕੁ ਆਪਾਂ ਨੂੰ ਰਿਕਮੈਂਡ ਕਰਦੇ ਨੇ ਨਾ ਡਾਕਟਰ ਵੀ ਇੰਨੇ ਫਲ ਤੇ ਇੰਨੀਆਂ ਸਬਜ਼ੀਆਂ ਹਰ ਰੋਜ਼ ਜ਼ਰੂਰੀ ਆ, ਓਨੀਆਂ ਅਸੀਂ ਖਾ ਹੀ ਨਹੀਂ ਸਕਦੇ ਆਮ ਤੌਰ ਤੇ। ਸਾਡਾ ਨਾ ਜਿਹੜਾ ਜੀਵਨ ਢੰਗ ਆ ਇਹੋ ਜਿਹਾ ਵਾ। ਵੱਧ ਤੋਂ ਵੱਧ ਖਾਓ ਜਿੰਨੀਆਂ ਖਾ ਸਕਦੇ, ਇਹ ਵੱਧ ਹੋਣੀਆਂ ਹੀ ਨਹੀਂ। ਇਹਦੇ ਲਈ ਵੀ ਜੇਕਰ ਤੁਸੀਂ ਬੂਟੇ ਲਾ ਸਕੋ, ਤੁਹਾਡੇ ਕੋਲ ਜਗ੍ਹਾ ਹੈਗੀ ਆ, ਆਪਦੇ ਫਲਾਂ ਵਾਲੇ ਦਰਖਤ ਲਾ ਸਕੋ ਜਾਂ ਸਬਜ਼ੀਆਂ ਬੀਜ ਸਕੋ, ਬਹੁਤ ਵਧੀਆ ਗੱਲ ਆ। ਤੇ ਨਹੀਂ ਤਾਂ ਫਿਰ ਤੁਸੀਂ ਭਰੋਸੇਯੋਗ ਥਾਂ ਤੋਂ ਖਰੀਦ ਕੇ ਜਿੰਨੀ ਕੁ ਤੁਹਾਡੀ ਜੇਬ ਇਜਾਜ਼ਤ ਦਿੰਦੀ ਆ, ਇਹ ਜ਼ਰੂਰ ਛਕੋ। ਤੇ ਇਹਦੇ ਵਿੱਚ ਵੀ ਰੁਕਾਵਟ ਬਣਦੀ ਵੀ ਕਈ ਵਾਰ ਸਾਡਾ ਜ਼ਿਆਦਾ ਖਾਣ ਨੂੰ ਜੀ ਕਰਦਾ ਵਾ ਵੀ ਮਿੱਠਾ ਵਗੈਰਾ ਜਾਂ ਠੰਡਾ ਠੰਡਾ ਖਾਣ ਨੂੰ ਜੀ ਕਰਦਾ, ਘਰ ਦਾ ਘਿਓ ਜਿੰਨਾ ਕੁ ਤੁਸੀਂ ਪਚਾ ਸਕਦੇ ਹੋ ਓਨਾ ਕੁ ਛਕੋ। ਜੇ ਮਿੱਠਾ ਖਾਣ ਨੂੰ ਜੀ ਕਰਦਾ ਵਾ ਤਾਂ ਉਹਦੇ ਥਾਂ ਤੇ ਕੋਈ ਫਲ ਵਗੈਰਾ ਲਿਆ ਜਾ ਸਕਦਾ, ਖਜੂਰ ਖਾਧੀ ਜਾ ਸਕਦੀ ਆ। ਹਾਂ, ਇਹ ਨਾ ਜਿਹੜੀਆਂ ਆਪਾਂ ਗੱਲਾਂ ਕਰ ਰਹੇ ਹਾਂ, ਇਹ ਆਪਾਂ ਸਧਾਰਨ ਜ਼ਿੰਦਗੀ ਵਾਸਤੇ ਕਰ ਰਹੇ ਹਾਂ। ਜੇਕਰ ਤੁਹਾਨੂੰ ਡਾਕਟਰ ਨੇ ਕੋਈ ਵਿਸ਼ੇਸ਼ ਹਦਾਇਤ ਦਿੱਤੀ ਹੋਈ ਆ, ਕਿਸੇ ਚੀਜ਼ ਤੋਂ ਮਨਾ ਕੀਤਾ ਹੋਇਆ ਵਾ, ਉਹਦੀ ਪਾਲਣਾ ਕਰਨੀ ਜ਼ਰੂਰੀ ਆ। ਉਧਰ ਜ਼ਰੂਰ ਧਿਆਨ ਦਿਓ, ਕਿਉਂਕਿ ਹੁਣ ਜੇ ਕਹਾਣੀ ਵਿਗੜ ਗਈ ਤਾਂ ਫਿਰ ਉਹ ਸੁਧਾਰਨੀ ਬਹੁਤ ਔਖੀ ਹੋ ਜਾਣੀ ਆ। ਗੁਰੂ ਮਹਾਰਾਜ ਨੇ ਬਚਨ ਕੀਤੇ ਨੇ, ਹੈ ਤਾਂ ਉਹ ਅਧਿਆਤਮਿਕ ਗੱਲ ਆ ਤੇ ਪਰ ਇੱਥੇ ਵੀ ਪੂਰੀ ਢੁਕਦੀ ਆ ਕਿ ਉਹ ਚੀਜ਼ ਖਾਓ ਹੀ ਨਾ ਜਿਹਦੇ ਨਾਲ ਤੁਹਾਡਾ ਸਰੀਰ ਤੰਗ ਹੋਵੇ ਜਾਂ ਤੁਹਾਡਾ ਮਨ ਦੁਖੀ ਹੋਵੇ, ਵਿਕਾਰੀ ਹੋਵੇ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮੈਂ ਚਲੈ ਵਿਕਾਰ। ਤੇ ਹੁਣ ਜਿਹੜੀ ਤੀਜੀ ਗੱਲ ਆ, ਉਹ ਹੈ ਆਪਣੀ ਨੀਂਦ ਵੱਲੀ ਧਿਆਨ ਦੇਣਾ। ਜਿੰਨੀ ਤੁਹਾਡਾ ਸਰੀਰ ਚਾਹੁੰਦਾ ਵਾ, ਛੇ ਤੋਂ ਨੌਂ ਘੰਟੇ ਸੌਣਾ ਜ਼ਰੂਰੀ ਹੈ। ਇਹਦੇ ਨਾਲ ਹੀ ਤੁਹਾਨੂੰ ਦੁਬਾਰਾ ਜਿਹੜੀ ਉਹ ਚੁਸਤੀ ਫੁਰਤੀ ਮਿਲਣੀ ਆ। ਜਿਵੇਂ ਆਪਾਂ ਰੀਸਟਾਰਟ ਨਹੀਂ ਕਰ ਲੈਂਦੇ ਕਿਸੇ ਚੀਜ਼ ਨੂੰ, ਉਵੇਂ ਰੀਸਟਾਰਟ ਹੋ ਜਾਂਦਾ ਬੰਦਾ ਚੰਗੀ ਨੀਂਦ ਲੈਣ ਤੋਂ ਬਾਅਦ। ਤੇ ਜਿਹੜੀਆਂ ਚੀਜ਼ਾਂ ਨੀਂਦ ਵਿੱਚ ਰੁਕਾਵਟ ਪਾਉਂਦੀਆਂ ਨੇ, ਉਹਨਾਂ ਗੱਲਾਂ ਵੱਲ ਧਿਆਨ ਦੇਣਾ। ਇੱਕ ਤਾਂ ਦੁਪਹਿਰ ਤੋਂ ਬਾਅਦ ਪੀਣ ਵਾਲੀਆਂ ਚੀਜ਼ਾਂ ਥੋੜ੍ਹੀਆਂ ਘਟਾ ਦੇਣੀਆਂ ਨੇ। ਰਾਤ ਦੀ ਰੋਟੀ ਬਹੁਤੀ ਭਾਰੀ ਅਤੇ ਪੇਟ ਭਰ ਕੇ ਨਹੀਂ ਖਾਣੀ। ਉਂਝ ਤਾਂ ਜਦੋਂ ਵੀ ਖਾਣਾ ਖਾਣਾ ਨਾ, ਉਹ ਥੋੜ੍ਹਾ ਭੁੱਖ ਰੱਖ ਕੇ ਹੀ ਖਾਣਾ, ਪੇਟ ਪੂਰਾ ਨਹੀਂ ਭਰਨਾ। ਸਿਆਣੇ ਕਹਿੰਦੇ ਅੱਸੀ ਕੁ ਪਰਸੈਂਟ ਭਰੋ ਪੇਟ ਨੂੰ, ਤੇ ਰਾਤ ਵਾਲੀ ਤਾਂ ਬਿਲਕੁਲ ਹੀ ਹਲਕੀ ਰੋਟੀ ਖਾਓ। ਤੇ ਤੀਜੀ ਗੱਲ ਆ ਜਿਹੜੀ ਕੋਈ ਵੀ ਸਕਰੀਨ ਆ, ਚਾਹੇ ਫੋਨ ਆ, ਕੰਪਿਊਟਰ ਆ, ਟੀਵੀ ਆ, ਇਹਨੂੰ ਤੁਸੀਂ ਨਾ ਘੰਟਾ ਦੋ ਘੰਟੇ ਪਹਿਲਾਂ ਛੱਡ ਦਿਓ। ਇਹ ਵੀ ਤੁਹਾਡੀ ਨੀਂਦ ਵਿੱਚ ਬੜਾ ਵਿਘਨ ਪਾਉਂਦਾ। ਤੇ ਫਿਰ ਸੌਣ ਲੱਗਿਆਂ ਚੰਗੀਆਂ ਸੋਚਾਂ ਸੋਚੋ।
ਜਿਹੜਾ ਬੀਤ ਗਿਆ ਉਹਦੇ ਝੋਰੇ ਛੱਡ ਦਿਓ, ਆਉਣ ਵਾਲੇ ਸਮੇਂ ਦੀ ਚਿੰਤਾ ਜਿਹੜੀ ਉਹ ਵੀ ਮਨ ਦੇ ਵਿੱਚੋਂ ਕੱਢ ਦਿਓ ਤੇ ਬਸ ਮਾਲਕ ਦਾ ਸ਼ੁਕਰਾਨਾ ਕਰੋ ਜਿਹਨੇ ਇੰਨਾ ਸੋਹਣਾ ਦਿਨ ਬਤੀਤ ਕਰਾਇਆ। ਸਿਆਣੇ ਕਹਿੰਦੇ ਵੀ ਜੇ ਰਾਤ ਨੂੰ ਚੰਗੀ ਨੀਂਦ ਲੈਣੀ ਚਾਹੁੰਦੇ ਆ ਨਾ, ਤੇ ਬਸ ਦਿਨੇ ਉਹੋ ਜਿਹੇ ਢੰਗ ਨਾਲ ਜਿਉਵੋ ਵੀ ਤੁਹਾਨੂੰ ਕੋਈ ਪਛਤਾਵਾ ਨਾ ਹੋਵੇ। ਸਬਸਕ੍ਰਾਈਬ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।